ਪੁਲਿਸ ਵਾਲੇ ਇਹ ਨੌਜਵਾਨਾਂ ਨੂੰ ਕਹਿੰਦੇ ਆ ਵੀ ਤੁਸੀਂ ਗੈਂਗਸਟਰ ਹੋ, ਜਾਂ ਕੀ ਹੁਣ punjab police ਇਹ ਦੱਸੇ ਪੰਜਾਬ ਦੇ ਲੋਕਾਂ ਨੂੰ, ਜਾਂ ਜਿਹੜੀਆਂ ਵਿਰੋਧੀ ਧਿਰਾਂ ਆਈਆਂ ਉਹ ਵੀ ਪੁੱਛਣ ਵੀ ਕੀ ਜਿਹੜਾ ਪੰਜਾਬ ਦਾ ETT ਕਰੀ ਬੈਠਾ ਨੌਜਵਾਨ ਸੜਕਾਂ ਦੇ ਉੱਤੇ, ਕੀ ਉਹ ਗੈਂਗਸਟਰ ਦਿੰਦਾ ਹੈਗਾ?
ਵੱਖ-ਵੱਖ ਗੈਂਗਸਟਰਾਂ ਦੇ ਨਾਂ ਲੈ ਲੈ ਕੇ ਅਲੱਗ-ਅਲੱਗ ਬੰਦੇ ਨੂੰ ਟੈਗ ਕੀਤਾ ਗਿਆ ਸਪੈਸ਼ਲ ਵੀ ਤੂੰ ਵਿੱਕੀ ਗੌਂਡਰ ਬਣੇਗਾ, ਤੂੰ ਲਾਰੈਂਸ ਬਿਸ਼ਨੋਈ ਬਣੇਗਾ।
ਹਾਂ, ਅੱਛਾ, ਹਾਂ।
ਇਹ
ਪੁਲਿਸ ਵਾਲਿਆਂ ਨੇ ਉੱਥੇ ਇਹ ਕਹਿ ਕੇ ਸੰਬੋਧਿਤ ਕੀਤਾ ਕਿ ਤੁਸੀਂ ਵੱਡੇ ਗੈਂਗਸਟਰ ਬਣਦੇ ਜੇ।
ਹੁਣ ਗੈਂਗਸਟਰ ਕੌਣ ਪੈਦਾ ਕਰਦਾ? ਕੀ ਗੈਂਗਸਟਰ punjab police ਪੈਦਾ ਕਰ ਰਹੀ ਹੈ?
ਸਰਕਾਰ ਇਹ ਕੁਛ ਕਰਕੇ ਕਿ ਸਾਨੂੰ ਵੀ ਉਹਨਾਂ ਰਸਤਿਆਂ ਤੇ ਤੋਰਨਾ ਚਾਹੁੰਦੀ ਹੈ।
ਪੰਜਾਬ ਸਰਕਾਰ ਇਹ ਕਹਿ ਰਹੀ ਹੈ ਵੀ ਨੌਜਵਾਨ ETT ਨਾ ਕਰਨ, ਨਹੀਂ ਤਾਂ ਵੱਡੇ ਅਫਸਰ ਆ ਜਿਹੜੇ ਉਹ ਪੰਜਾਬ ਦੇ ਦੂਜੇ ਨੌਜਵਾਨਾਂ ਦੇ ਸਾਹਮਣੇ ਉਹਨਾਂ ਦੇ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਕੁੱਟਿਆ ਕਰੂਗੀ।
ਬਾਈ ਨੇਮ ਵੀ ਕਿਸੇ ਦਾ ਉੱਥੇ ਡੀਸੀ ਸਾਹਿਬ ਨੂੰ ਦੇ ਕੇ ਆਏ ਆ, ਪਰ ਹਜੇ ਤੱਕ ਉਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਇਹ ਤਾਂ ਸੁਣਿਆ ਸੀ ਵੀ punjab police ਆ ਜਿਹੜੀ ਉਹ ਬਹੁਤ ਵਧੀਆ ਕੰਮ ਕਰਦੀ ਆ, ਨਸ਼ਾ ਛਡਾਉਂਦੀ ਆ ਜਾਂ ਪ੍ਰੇਰਿਤ ਕਰਦੀ ਆ, ਇਹ ਜਿਹੇ ਸੈਮੀਨਾਰ ਜੇ ਦੇਖਣ ਨੂੰ ਮਿਲਦੇ ਸੀਗੇ, ਪਰ ਆਹ ਪਹਿਲੀ ਵਾਰੀ ਸੁਣ ਲਿਆ ਵੀ punjab police ETT ਵਾਲਿਆਂ ਨੂੰ ਦੱਸ ਰਹੀ ਹੈ ਵੀ ਤੂੰ ਵਿੱਕੀ ਗੌਂਡਰ ਬਣੇਗਾ, ਤੂੰ ਫਲਾਨਾ ਗੈਂਗਸਟਰ ਬਣੇਗਾ ਤੂੰ।
ਕਿਸੇ ਵੀ ਆਪਾਂ ਅਜੇ ਤੱਕ ਤੁਸੀਂ ਵੀਡੀਓ ਜਾਂ ਕੋਈ ਇਸ ਤਰ੍ਹਾਂ ਦਾ ਨਹੀਂ ਦੇਖਿਆ ਹੋਣਾ ਜਿਸ ਤਰ੍ਹਾਂ ਨਾਲ ਸਾਨੂੰ ਡਾਂਗਾਂ ਨਾਲ ਕੁੱਟਿਆ ਗਿਆ। ਪਲੱਸ ਉਸ ਤੋਂ ਬਾਅਦ ਉੱਥੇ ਕੋਈ ਮੀਡੀਆ ਕਵਰੇਜ ਨਹੀਂ ਸੀ। ਜਿੰਨੇ ਸਾਡੇ ਫੋਨ ਦੇ ਵਿੱਚ ਵੀਡੀਓ ਸੀ ਜਾਂ ਕੁਝ ਸੀ, ਉਹ ਜਿੰਨਿਆਂ ਨੂੰ ਸਾਰਿਆਂ ਨੂੰ ਲਿਜਾ ਕੇ ਉੱਥੇ ਥਾਣੇ ਦੇ ਵਿੱਚ ਉਹ ਫੋਨ ਖਲਵਾ ਖਲਵਾ ਕੇ ਸਾਰਿਆਂ ਕੋਲੋਂ ਵੀਡੀਓ ਡਿਲੀਟ ਕਰਵਾਈਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਇੱਕ ਹੋਰ ਧਰਨਾ ਸਿੱਖਿਆ ਮੰਤਰੀ ਦੇ ਬਾਰ ਚ। 2 ਦਿਨ ਪਹਿਲਾਂ ਇੱਕ ਹੋਰ ਧਰਨੇ ਦੀ ਤੁਹਾਨੂੰ ਤਸਵੀਰ ਦਿਖਾਈ ਸੀ ਪ੍ਰੋਫੈਸਰਾਂ ਵਾਲੀ, ਹੁਣ ਮਾਸਟਰਾਂ ਵਾਲੇ ਪਾਸੇ ਆ ਜਾਓ। ETT ਵਾਲੇ ਆ ਜ਼ਿਆਦਾ ਹੰਬੋਰ ਫਾਜ਼ਿਲਕਾ ਇਹ ਏਰੀਏ ਦੇ ਨੌਜਵਾਨ ਆ। ਇਹ ਸਾਨੂੰ ਆਫ ਰਿਕਾਰਡ ਇਹਨਾਂ ਨੇ ਕੁਝ ਗੱਲਾਂ ਦੱਸੀਆਂ ਗਈਆਂ ਮਜ਼ਾਕ ਜੇ ਵਾਲੀਆਂ, ਤੇ ਇੱਕ ਆ ਭਾਈ ਸਾਹਿਬ ਮੇਰੇ ਨਾਲ ਵੀ ਬੈਠੇ ਜਿਹੜੇ ਤਸਵੀਰ ਚ ਆ ਰਹੇ ਹੋਣਗੇ। ਇਹ ਕਦੇ ਕਦੇ ਸਾਨੂੰ ਲੱਗਦਾ ਹੈਗਾ ਵੀ ਖੁਸ਼ ਵੀ ਆ ਸਰਕਾਰ ਤੋਂ, ਵੀ ਕਈ ਗੱਲਾਂ ਇਹਨਾਂ ਦੀਆਂ ਮੰਨੀਆਂ ਜਾ ਰਹੀਆਂ ਹੈਗੀਆਂ, ਕਦੇ ਕਦੇ ਸਾਨੂੰ ਨਾਰਾਜ਼ ਲੱਗਦੇ ਆ। ਅਸਲ 'ਚ ਚੱਕਰ ਕੀ ਆ? ਕਿਉਂਕਿ ਇਹਨਾਂ ਨਾਲ ਸਭ ਤੋਂ ਕਹਿੰਦੇ ਬੁਰੀ ਹੋਈ ਆ, ਬੁਰੀ ਐ ਹੋਈ ਆ ਵੀ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੱਦੀ ਪਿੰਡ ਸਤੌਜ ਉੱਥੇ ਜਾਂਦੇ ਨੇ ਤੇ ਉੱਥੇ ਇਹਨਾਂ ਦਾ ਕਾਫੀ ਜਿਹੜਾ ਚੰਗਾ ਸੇਵਾ ਹੁੰਦੀ ਆ। ਸੇਵਾ ਹੁਣ ਕਿਹੜੇ ਰੂਪ 'ਚ ਹੋਈ ਉਹ ਸਾਰੇ ਪੰਜਾਬ ਨੇ ਦੇਖੀ, ਪਰ ਉਦੋਂ ਬਾਅਦ ਇਹਨਾਂ ਦੇ ਹਾਲਾਤ ਕੀ ਆ? ਕੀ ਇਹਨਾਂ ਦਾ 30 ਜਨਵਰੀ ਨੂੰ ਮਸਲਾ ਹੱਲ ਹੋਊਗਾ, ਜਾਂ ਫਿਰ ਇਹ ਵੀ ਜਿਵੇਂ ਇਹਨਾਂ ਨੇ ਨਵਾਂ ਸਾਲ ਆ ਜਿਹੜਾ 2024 ਇਹ ਸੜਕ ਦੇ ਉੱਤੇ ਮਨਾਇਆ, ਕੀ ਇਹ ਸਾਰਾ ਸਾਲ ਹੀ ਹੁਣ ਸੜਕ ਦੇ ਉੱਤੇ ਬੈਠੇ ਰਹਿਣਗੇ? ਅਸਲ ਪੇਚਾ ਕਿੱਥੇ ਪਿਆ ਵਾਗਾ, ਉਹ ਪੇਚਾ ਵੀ ਸਮਝਾਵਾਂਗੇ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਰਕਾਰ ਤੋਂ ਖੁਸ਼ ਹੋ ਕਿ ਨਹੀਂ, ਪਹਿਲਾਂ ਇਹ ਦੱਸ ਦਿਓ।
ਨਹੀਂ, ਅਸੀਂ ਸਰਕਾਰ ਤੋਂ ਕੋਈ ਵੀ ਖੁਸ਼ ਨਹੀਂ ਗੇ। ਸਰਕਾਰ ਇਹੋ ਜੀ ਸਰਕਾਰ ਜਿਹੜੀ ਵੋਟਾਂ ਤੋਂ ਪਹਿਲਾਂ ਸਾਡੇ ਧਰਨਿਆਂ ਦੇ ਵਿੱਚ ਆ ਕੇ ਵਾਅਦੇ ਕਰਦੀ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਕੋਈ ਵੀ ਪੰਜਾਬ ਵਿੱਚ ਧਰਨਾ ਨਹੀਂ ਲੱਗਣ ਦੇਣਾ, ਕੋਈ ਮੁਜ਼ਾਹਰਾ ਨਹੀਂ ਕਰਨ ਦੇਣਾ। ਉਹ ਸਾਰੇ ਵਾਅਦੇ ਸਰਕਾਰ ਦੇ ਖੋਖਲੇ ਤੇ ਨਿਰੇ ਝੂਠੇ ਸਾਬਤ ਹੋਏ ਆ ਜੀ।
ਤੇ ਸਿੱਖਿਆ ਮੰਤਰੀ ਤੋਂ ਖੁਸ਼ ਹੋ?
ਨਹੀਂ ਜੀ, ਸਿੱਖਿਆ ਮੰਤਰੀ ਸਾਡਾ ਅਸੀਂ ਤਿੰਨ ਤਿੰਨ ਟੈਸਟ ਪਾਸ ਕਰਕੇ ਸਰਕਾਰੀ ਪ੍ਰਾਇਮਰੀ ਟੀਚਰ ਲੱਗਣ ਦੇ ਯੋਗਤਾ ਸਾਡੇ ਵਿੱਚ ਹੈਗੀ ਹੈ। ਅਸੀਂ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਕਰਵਾ ਚੁੱਕੇ ਹਾਂ। ਸਾਡੀ ਭਰਤੀ 2022 ਵਿੱਚ ਆਈ ਸੀ, ਪਰ ਅੱਜ ਵੀ ਸਾਨੂੰ ਸਕੂਲਾਂ ਦੇ ਵਿੱਚ ਜੁਆਇਨ ਨਹੀਂ ਕਰਵਾਇਆ ਗਿਆ। ਤੇ ਅਸੀਂ ਨਵਾਂ ਸਾਲ, ਜਿੱਥੇ ਪੂਰਾ ਪੰਜਾਬ, ਪੂਰਾ ਦੇਸ਼ ਨਵਾਂ ਸਾਲ ਖੁਸ਼ੀ ਨਾਲ ਮਨਾ ਰਿਹਾ ਹੈ, ਅਸੀਂ ਅੱਜ ਸੜਕਾਂ ਤੇ ਧਰਨਿਆਂ ਦੇ ਰੂਪ ਵਿੱਚ ਜੁਆਇਨਿੰਗ ਲੈਟਰਾਂ ਦੀ ਵੇਟ ਕਰਦੇ ਕਰਦੇ ਸੜਕਾਂ ਤੇ ਬੈਠ ਕੇ ਮਨਾ ਰਹੇ ਹਾਂ ਜੀ।
ਜਦੋਂ ਤੁਹਾਡੀ ਤਸਵੀਰ ਆਉਂਦੀ ਉੱਥੋਂ ਮੁੱਖ ਮੰਤਰੀ ਦੇ ਪਿੰਡ ਤੋਂ, ਉਦੋਂ ਅਸੀਂ ਥੱਲੇ ਕਈ ਚੈਨਲਾਂ ਦੇ ਉੱਤੇ, ਜਿਵੇਂ ਚੈਨਲ ਥੋੜੇ ਚੈਨਲਾਂ ਨਹੀਂ ਪਾਈ ਸੀ, ਪਹਿਲੀ ਗੱਲ ਤਾਂ ਉਹ ਜਿਹੜੀ ਵੀਡੀਓ ਸੀਗੀ ਉਹ ਥੱਲੇ ਕਮੈਂਟ ਪੜ੍ਹ ਰਹੇ ਸੀ, ਜਿਹੜੀ ਮੈਨੂੰ ਐਂ ਲੱਗਦਾ ਵੀ ਤੁਹਾਨੂੰ ਕਿਤੇ ਗੁੱਸਾ ਵੀ ਨਾ ਲੱਗ ਰਿਹਾ। ਉੱਥੇ ਥੱਲੇ ਕਈ ਜਿਹੜੇ ਹੋ ਸਕਦਾ ਆਮ ਆਦਮੀ ਪਾਰਟੀ ਦੇ ਵਰਕਰ ਹੋਣ, ਉਹ ਕਹਿ ਰਹੇ ਸੀ ਵੀ ਇਹਨਾਂ ਦਾ ਚੰਗੀ ਸੇਵਾ ਹੋ ਗਈ, ਐਂ ਹੋਣੀ ਚਾਹੀਦੀ ਸੀ। ਉਹਨਾਂ ਨੂੰ ਕੀ ਜਵਾਬ ਦੋਗੇ ਜਿਹੜੇ ਤੁਹਾਨੂੰ ਕਹਿੰਦੇ ਵੀ ਇਹਨਾਂ ਦੀ ਐਂ ਹੋਣਾ ਚਾਹੀਦਾ ਸੀ, ਪੰਜਾਬ ਦਾ ਜਿਹੜਾ ਨੌਜਵਾਨ ਆ ਪੜ੍ਹਿਆ ਲਿਖਿਆ ਉਹਦੇ ਨਾਲ ਐਂ ਹੋਣਾ ਚਾਹੀਦਾ?
ਇਹ ਦੇਖੋ ਜੀ, ਜੋ ਉਹਨਾਂ ਦੇ ਸਾਡੇ ਕਮੈਂਟ ਕਰਦੇ ਆ, ਇਹ ਉਹਨਾਂ ਦੇ ਹੀ ਜੋ ਕਹਿ ਲੋ ਨੇੜੇ ਦੇ ਜਾਂ ਆਪਣੇ ਆਮ ਆਦਮੀ ਸਰਕਾਰ, ਜੋ ਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਪ੍ਰਚਾਰ ਕਰ ਰਹੀ ਹੈ, ਕਦੇ ਉੱਥੇ ਜਾ ਰਹੇ ਆ ਮੁੱਖ ਮੰਤਰੀ ਸਾਹਿਬ, ਕਦੇ ਕੇਜਰੀਵਾਲ ਆ ਰਹੇ ਆ, ਉਹਨਾਂ ਦੇ IT cell ਵੱਲੋਂ ਹੀ ਇਹੋ ਜਿਹੇ ਕਮੈਂਟ ਕੀਤੇ ਜਾਂਦੇ ਨੇ। ਨਾ ਤਾਂ ਪਿੰਡ ਸਤੋਜ ਮਾਨ ਸਾਹਿਬ ਦੇ ਪਿੰਡ ਕਿਸੇ ਮੀਡੀਆ ਕਵਰੇਜ ਕਰਨ ਨੂੰ ਉੱਥੇ ਪੂਰਨ ਤੌਰ ਤੇ ਪਾਬੰਦੀ ਕੀਤੀ ਗਈ ਹੈ। ਅਸੀਂ ਜਦੋਂ ਪਿੰਡ ਸਤੋਜ ਜਾ ਰਹੇ ਸੀ ਤਾਂ ਉੱਥੋਂ ਇੱਕ ਪਿੰਡ ਪਹਿਲਾਂ ਤੋਲੇਵਾਲ, ਉੱਥੇ ਬੈਰੀਗੇਟ ਕੋਲ ਸਰਕਾਰ ਪ੍ਰਸ਼ਾਸਨ ਨੇ ਸਾਡੇ ਨਾਲ ਪੂਰੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਸਾਨੂੰ ਸਭ ਨੂੰ ਅਰੈਸਟ ਕਰਕੇ ਆਪਣੇ ਲੌਂਗੋਵਾਲ ਥਾਣੇ ਕੁਝ ਸਾਥੀਆਂ ਨੂੰ ਤੇ ਕੁਝ ਸਾਥੀਆਂ ਨੂੰ ਚੀਮਾ ਥਾਣੇ ਲੈ ਗਏ। ਉਸ ਤੋਂ ਬਾਅਦ ਇਹੋ ਜੀ ਸਰਕਾਰ ਦਾ ਭਿਆਨਕ ਦ੍ਰਿਸ਼ ਕਦੇ ਨਹੀਂ ਵੇਖਿਆ। ਪ੍ਰਸ਼ਾਸਨ ਨੇ ਸਾਨੂੰ ਲੌਂਗੋਵਾਲ ਥਾਣੇ ਲਿਆ ਕੇ ਸਾਡੀ, ਮੇਰੀ ਖੁਦ ਦੀ ਕਹਿ ਲਓ 5 ਤੋਂ 6 ਸੀਨੀਅਰ ਅਫਸਰਾਂ ਨੇ ਕੁੱਟਮਾਰ ਪੂਰੇ 300 ਤੋਂ 400 ਕੈਂਡੀਡੇਟ ਸਾਡੇ ETT ਸਾਥੀਆਂ ਦੇ ਸਾਹਮਣੇ ਪੂਰੀ ਤਰ੍ਹਾਂ ਕੁੱਟਮਾਰ ਥੱਪੜਾਂ ਦੇ ਨਾਲ ਕੀਤੀ ਤੇ ਸਾਨੂੰ ਸਟੇਟ ਕਮੇਟੀ ਨੂੰ ਸਾਡੇ ਕੈਡਰ ਦੇ ਸਾਹਮਣੇ ਇੰਨਾ ਕੁ ਜਲੀਲ ਕੀਤਾ ਤਾਂ ਜੋ ਅਸੀਂ ਅੱਗੇ ਲੱਗ ਕੇ ਆਪਣਾ ਹੀ ਨੌਕਰੀ ਲਈ ਲੜ ਨਾ ਸਕੀਏ।
ਮੰਨ ਕੇ ਵੀ ਜਿਹੜੀ ਤੁਹਾਡੀ ਸਟੇਟ ਕਮੇਟੀ ਆ, ਤੁਹਾਡੀ ਜਥੇਬੰਦੀ ਦੇ ਸਾਰਿਆਂ ਦੇ ਸਾਹਮਣੇ ਤੁਹਾਡੀ ਕੁੱਟਮਾਰ ਕਰੀ ਅਫਸਰਾਂ ਨੇ।
ਬਿਲਕੁਲ ਜੀ, ਆ ਜਿੰਨੇ ਵੀ ਸਾਥੀ ਬੈਠੇ ਆ ਇਹ ਉੱਥੇ ਉਸ ਵਕਤ ਮੇਰੇ ਨਾਲ ਸੀ, ਗਵਾਹ ਨੇ, ਤੁਸੀਂ ਇਹਨਾਂ ਤੋਂ ਵੀ ਪੁੱਛ ਸਕਦੇ ਜੇ।
ਗਵਾਹ ਗਏ ਨੇ, ਤੁਸੀਂ ਉਹ ਜਿਹੜੇ ਅਫਸਰਾਂ ਨੇ ਕੁੱਟਮਾਰ ਕਰੀ ਉਹਦੇ ਚ ਤੁਹਾਨੂੰ ਰੈਂਕ ਵਾਈਜ਼ ਜਾਂ ਨਾਮ ਵਾਈਜ਼ ਕੁਝ ਪਤਾ, ਪਛਾਣਦੇ ਉਹਨਾਂ ਨੂੰ? ਪਛਾਣਦੇ?
ਸਰ, ਉਹਨਾਂ ਦੇ ਰੈਂਕ ਵਾਈਜ਼ ਉਹਨਾਂ ਦੇ ਜਦੋਂ ਕੁੱਟਮਾਰ ਕਰ ਰਹੇ ਸੀ ਤਾਂ ਉਹਨਾਂ ਦੇ ਕਿਸੇ ਦੇ ਕੋਈ ਬੈਚ ਨਹੀਂ ਲੱਗਿਆ ਸੀ। ਉੱਥੋਂ ਸਿਰਫ ਇੱਕ ਕੋਈ ਨਾਲ ਸੁਨਾਮ ਦੇ SHO ਸਾਹਿਬ ਸੀ, ਉਹਨਾਂ ਦੇ ਅਸੀਂ ਬਾਈ DC ਸਾਹਿਬ ਸੰਗਰੂਰ ਨੂੰ ਐਪਲੀਕੇਸ਼ਨ ਕੰਪਲੇਂਟ ਵੀ ਦੇ ਕੇ ਆਏ ਆ, ਪਰ ਉਸ ਤੇ ਅਜੇ ਤੱਕ ਸਾਡੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਸਿਰਫ ਉਹਨਾਂ ਨੇ ਇਹੀ ਭਰੋਸਾ ਦਵਾਇਆ ਸੀ, ਅਸੀਂ ਜਾਂਚ ਕਰਾਂਗੇ, ਜਾਂਚ ਵਿੱਚ ਜੋ ਵੀ ਸਾਹਮਣੇ ਆਇਆ ਤੁਹਾਨੂੰ ਦੱਸਾਂਗੇ। ਪਰ ਅੱਜ ਉਸ ਨੂੰ 1.5 ਮਹੀਨਾ ਹੋ ਚੁੱਕਿਆ ਉਸ ਗੱਲ ਨੂੰ, ਉਸ ਸੰਬੰਧੀ ਸਾਨੂੰ ਅਜੇ ਤੱਕ ਕੋਈ ਵੀ ਕੁਝ ਵੀ ਨਹੀਂ ਦੱਸਿਆ ਗਿਆ, ਨਾ ਉਹਨਾਂ ਪੁਲਿਸ ਅਫਸਰਾਂ ਤੇ ਕਾਰਵਾਈ ਹੋਈ ਤੇ ਨਾ ਹੀ ਸਾਨੂੰ ਉਸ ਕੁੱਟ ਦਾ ਨਤੀਜਾ ਕੁਝ ਸਾਹਮਣੇ ਵੇਖਣ ਨੂੰ ਮਿਲਿਆ ਜੀ।
ਜੀ, ਕੀ ਇਹ ਗੱਲ ਦਾ ਜਵਾਬ ਹੁਣ ਪੰਜਾਬ ਸਰਕਾਰ ਦਊ ਕਿ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਵੀ ਨੌਜਵਾਨ ETT ਨਾ ਕਰਨ, ਨਹੀਂ ਤਾਂ ਵੱਡੇ ਅਫਸਰ ਆ ਜਿਹੜੇ ਉਹ ਪੰਜਾਬ ਦੇ ਦੂਜੇ ਨੌਜਵਾਨਾਂ ਦੇ ਸਾਹਮਣੇ ਉਹਨਾਂ ਦੇ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਕੁੱਟਿਆ ਕਰੂਗੀ। ਹੁਣ ਆਹ ਦੇਖ ਲਓ, ਨੌਜਵਾਨ ਨੇ ਗੱਲ ਦੱਸੀ ਹੈ ਵੀ ਕੋਈ ਅਫਸਰਾਂ ਨੇ ਸੰਗਰੂਰ ਜ਼ਿਲ੍ਹੇ ਦਿਆਂ ਨੇ ਜਦੋਂ ਇਹਨੇ ਧਰਨਾ ਲਾਉਣ ਗਏ ਤਾਂ ਇਹਨਾਂ ਨੂੰ ਜਲੀਲ ਕੀਤਾ ਗਿਆ, ਥੱਪੜ ਮਾਰੇ ਗਏ ਸਾਰੀ ਜਥੇਬੰਦੀ ਦੇ ਸਾਹਮਣੇ। ਇਹ ਹੁਣ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿਹੜੇ ਪੰਜਾਬੀ ਆ, ਉਹ ਵੀ ਮੈਨੂੰ ਲੱਗਦਾ ਵੀ ਇਹ ਨੌਜਵਾਨਾਂ ਨੂੰ ਇਹ ਤੁਸੀਂ ਆ ਕੇ ਪੁੱਛ ਵੀ ਸਕਦੇ ਹੋ। ਬਾਈ, ਤੁਸੀਂ ਮਾੜਾ ਜਿਹਾ ਮੈਨੂੰ ਆਪਦਾ ਦੱਸਿਓ, ਤੁਹਾਡਾ ਏਰੀਆ ਕਿਹੜਾ ਹੈਗਾ, ਤੁਹਾਡਾ ਨਾਮ, ਤੁਹਾਡਾ ਏਰੀਆ, ਸਾਰਾ ਕੁਝ ਦੱਸਿਓ।
ਮੇਰਾ ਨਾਮ ਬੰਟੀ ਕੰਬੋਜ, ਮੇਰਾ ਏਰੀਆ ਅਬੋਹਰ ਹੈ ਤੇ ਪੁਲਿਸ ਵਾਲਿਆਂ ਨੇ ਉੱਥੇ ਇਹ ਕਹਿ ਕੇ ਸੰਬੋਧਿਤ ਕੀਤਾ ਕਿ ਤੁਸੀਂ ਵੱਡੇ ਗੈਂਗਸਟਰ ਬਣਦੇ ਜੇ। ਕਿ ਅਸੀਂ ETT ਕਰ ਲਈ, 3 ਟੈਸਟ ਪਾਸ ਕਰਕੇ ਅਸੀਂ ਇੱਕ ਅਧਿਆਪਕ ਲੱਗਣ ਦੇ ਯੋਗ ਹੋ ਗਏ, ਪ੍ਰਾਇਮਰੀ ਸਕੂਲਾਂ ਦੇ ਵਿੱਚ ਅਸੀਂ ਪੜ੍ਹਾਉਣ ਦੇ ਯੋਗ ਹੋ ਗਏ। ਸਰਕਾਰ ਨੇ ਪੋਸਟਾਂ ਕੱਢੀਆਂ, ਅਸੀਂ ਪੇਪਰ ਦਿੱਤੇ, ਟੈਸਟ ਪਾਸ ਕਰਕੇ ਅਸੀਂ ਮੈਰਿਟ ਦੇ ਵਿੱਚ ਆਏ। ਮੈਰਿਟ ਵਿੱਚ ਆਉਣ ਤੋਂ ਬਾਅਦ ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ, ਪਰ ਸਰਕਾਰ ਕਿਤੇ ਨਾ ਕਿਤੇ ਸਾਨੂੰ ਸਕੂਲਾਂ 'ਚ ਜੁਆਇਨ ਕਰਾਉਣ ਤੋਂ ਭੱਜ ਰਹੀ ਹੈ। ਅਸੀਂ ਆਪਣੇ ਰੋਜ਼ਗਾਰ ਲਈ ਸਤੋਜ ਪਿੰਡ ਆਪਣਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨ ਗਏ ਸੀ, ਨਾ ਕਿ ਅਸੀਂ ਕੋਈ ਉੱਥੇ ਗੈਂਗਸਟਰ ਸੀ, ਡਾਕੂ ਸੀ ਜਾਂ ਚੋਰ ਉਚੱਕੇ ਸੀ। ਸਰਕਾਰ ਇਹ ਕੁਛ ਕਰਕੇ ਕਿ ਸਾਨੂੰ ਵੀ ਉਹਨਾਂ ਰਸਤਿਆਂ ਤੇ ਤੋਰਨਾ ਚਾਹੁੰਦੀ ਹੈ ਜਾਂ ਸਾਡੇ ਪੜ੍ਹੇ ਲਿਖੇ ਹੋਣ ਤੇ ਉਹਨਾਂ ਦੇ ਨਾਲ ਨਾਮ ਜੋੜ ਕੇ ਸਾਨੂੰ ਇੱਥੋਂ ਤੱਕ ਕਹਿ ਲਓ ਜਲੀਲ ਕੀਤਾ ਗਿਆ, ਬਿਆਨ ਨਹੀਂ ਕਰ ਸਕਦੇ। ਸਾਡੀਆਂ ਭੈਣਾਂ ਵੀ ਬੈਠੀਆਂ ਸੀ, ਭੈਣਾਂ ਨਾਲ ਵੀ ਇੰਨੀ ਭੱਦੀ ਸ਼ਬਦਾਵਲੀ ਬੋਲੀ ਗਈ, ਅਸੀਂ ਕੋਲ ਖੜੇ ਸੁਣ ਨਹੀਂ ਸਕਦੇ ਸੀ।
ਜੀ, ਆਹ ਦੇਖ ਲਓ ਵੀ ਪੁਲਿਸ ਵਾਲੇ ਨੌਜਵਾਨਾਂ ਨੂੰ ਕਹਿੰਦੇ ਵੀ ਤੁਸੀਂ ਗੈਂਗਸਟਰ ਹੋ ਜਾਂ ਕੀ। ਹੁਣ punjab police ਇਹ ਦੱਸੇ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੀਆਂ ਵਿਰੋਧੀ ਧਿਰਾਂ ਆਈਆਂ ਉਹ ਵੀ ਪੁੱਛਣ ਵੀ ਕੀ ਜਿਹੜਾ ਪੰਜਾਬ ਦਾ ETT ਕਰੀ ਬੈਠਾ ਨੌਜਵਾਨ ਸੜਕਾਂ ਦੇ ਉੱਤੇ, ਕੀ ਉਹ ਗੈਂਗਸਟਰ ਦਿੰਦਾ ਹੈਗਾ? ਬਾਈ ਜੀ, ਇਹ ਗੱਲਾਂ ਹੋਣਗੀਆਂ, ਗੈਂਗਸਟਰ ਤੱਕ ਕਿਹਾ ਗਿਆ।
ਹਾਂਜੀ, ਉੱਥੇ ਜਦੋਂ ਸਾਨੂੰ ਲੌਂਗੋਵਾਲ ਥਾਣੇ ਤੋਂ ਲਗਭਗ ਜਿਹੜੇ ਸਾਥੀ ਮੇਰੇ ਨਾਲ ਬੈਠੇ ਤੁਹਾਡੇ ਸਾਹਮਣੇ ਹੈ ਜੀ, ਉਹਨਾਂ ਨੂੰ ਲੌਂਗੋਵਾਲ ਥਾਣੇ ਤੋਂ ਚੀਮਾ ਥਾਣੇ ਲੈ ਕੇ ਲਿਜਾਇਆ ਗਿਆ। ਉੱਥੇ ਲਗਭਗ ਜਿੰਨੇ ਵੀ ਸੀਨੀਅਰ ਅਫਸਰ ਸੀ, ਆਪ ਮੇਰੇ ਸਾਥੀ ਜਿਹੜੇ ਬੰਟੀ ਕੰਬੋਜ ਜੀ, ਉਹਨਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਸਾਰੇ ਕੈਡਰ ਦੇ ਸਾਹਮਣੇ। ਸਾਰੇ ਸਾਥੀਆਂ ਨਾਲ ਵੈਨ ਦੇ ਵਿੱਚ ਵੀ ਬਹੁਤ ਹੀ ਭਿਆਨਕ ਕੁੱਟਮਾਰ ਕੀਤੀ ਗਈ। ਜਿਹੜੀਆਂ ਸਾਡੀਆਂ ਭੈਣਾਂ ਸੀ ਉਹਨਾਂ ਨਾਲ ਭੱਦੀ ਸ਼ਬਦਾਵਲੀ ਤੇ ਉਹਨਾਂ ਦੇ ਜਦੋਂ ਅਸੀਂ ਬਚਾਅ ਵਾਸਤੇ ਅੱਗੇ ਵੀ ਸਾਡੀ ਭੈਣਾਂ ਨੂੰ ਨਾ ਕੁੱਟੋ ਤੇ ਤੁਸੀਂ, ਅਸੀਂ ਗ੍ਰਿਫਤਾਰੀ ਜਦੋਂ ਦੇ ਦਿੱਤੀ ਹੈ, ਤੁਹਾਨੂੰ ਹੱਥ ਚੱਕਣ ਦਾ ਕੋਈ ਉਹ ਹੈ ਨਹੀਂ। ਬਟ ਉਹਨਾਂ ਨੇ ਸਾਡੀਆਂ ਗੱਲਾਂ ਨਾ ਸੁਣਦੇ ਫੇਰ ਵੀ ਸਾਡੇ ਤੱਕ ਬਹੁਤ ਮਾੜਾ ਤਸੱਦਦ ਸਾਡੇ ਉੱਤੇ ਢਾਇਆ।
ਲੌਂਗੋਵਾਲ ਥਾਣੇ ਭਾਵੇਂ ਚੀਮੇ ਥਾਣੇ ਸਾਡੇ ਨਾਲ ਬਹੁਤ ਮਾੜੀ ਸਲੂਕੀ ਕੀਤੀ ਗਈ, ਬਦਸਲੂਕੀ ਕੀਤੀ ਗਈ, ਬਹੁਤ ਮਾੜੇ ਸ਼ਬਦ ਵਰਤੇ ਗਏ, ਜਿਨ੍ਹਾਂ ਨੂੰ ਅਸੀਂ ਹੁਣ ਤੁਹਾਡੇ ਸਾਹਮਣੇ ਜਾਂ ਮੀਡੀਆ ਦੇ ਸਾਹਮਣੇ ਵੀ ਇਹ ਨਹੀਂ ਕਹਿ ਸਕਦੇ, ਕਿਉਂਕਿ ਉਹ ਸ਼ਬਦ ਹੀ ਉਹ ਜਿਹੇ ਸੀ ਵੀ ਉਹਨਾਂ ਨੂੰ ਸੁਣਿਆ ਨਹੀਂ ਜਾ ਸਕਦਾ ਸੀ।
ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ETT ਪਾਸ ਕਰੀ ਵਾਲਾ ਮੁੰਡਾ ਕੁੜੀ ਉਹ ਪੰਜਾਬ ਸਰਕਾਰ ਨੂੰ ਜਾਂ punjab police ਨੂੰ ਗੈਂਗਸਟਰ ਦਿਖਣ ਲੱਗ ਗਿਆ?
ਹਾਂਜੀ ਬਿਲਕੁਲ, ਉੱਥੇ ਸਪੈਸ਼ਲੀ ਨਾਂ ਲੈ ਲੈ ਕੇ ਵੱਖ-ਵੱਖ ਗੈਂਗਸਟਰਾਂ ਦੇ ਨਾਂ ਲੈ ਲੈ ਕੇ ਅਲੱਗ-ਅਲੱਗ ਬੰਦੇ ਨੂੰ ਟੈਗ ਕੀਤਾ ਗਿਆ ਸਪੈਸ਼ਲ ਵੀ ਤੂੰ ਵਿੱਕੀ ਗੌਂਡਰ ਬਣੇਗਾ, ਤੂੰ ਲਾਰੈਂਸ ਬਿਸ਼ਨੋਈ ਬਣੇਗਾ, ਇਹ ਅਲੱਗ-ਅਲੱਗ ਇਹ ਗੱਲਾਂ ਉਹਨਾਂ ਦੀਆਂ ਕਹੀਆਂ ਗਈਆਂ ਹਾਂਜੀ ਹਾਂਜੀ ਬਿਲਕੁਲ, ਸਾਨੂੰ ਇਹ ਗੱਲਾਂ ਇਹ ਟੌਂਟ ਮਾਰੇ ਗਏ ਨੇ ਵੀ ਤੁਸੀਂ ਹਾਂ ਬਿਲਕੁਲ ਜੀ, ਅਸੀਂ ਜਿਵੇਂ ਆਪਣੇ ਸਾਥੀ ਨੇ ਦੱਸਿਆ ਜੀ, ਅਸੀਂ ਬਾਏ ਨੇਮ ਵੀ ਕਿਸੇ ਦਾ ਉੱਥੇ ਡੀਸੀ ਸਾਹਿਬ ਨੂੰ ਦੇ ਕੇ ਆਏ ਆ, ਪਰ ਹਜੇ ਤੱਕ ਉਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਪੁਲਿਸ ਵਾਲਿਆਂ ਨੇ? ਪੁਲਿਸ ਵਾਲੇ ਸਾਹਮਣੇ ਆਏ, ਪਛਾਣਦੇ ਹੋ ਤੁਸੀਂ ਕਿਹੜੇ ਨੇ?
ਸਾਡੇ ਤੋਂ ਮਾਫੀਨਾਮਾ ਵੀ ਲਿਖਵਾਏ ਗਏ ਸੀ ਉੱਥੇ, ਬਹੁਤ ਇਹੋ ਜਿਹੀਆਂ ਗੱਲਾਂ, ਇਹ ਜਿਹੇ ਦ੍ਰਿਸ਼ ਹੋਏ ਜਿਹੜੇ ਅਸੀਂ ਨਹੀਂ ਦੱਸ ਸਕਦੇ ਜੀ।
ਜੀ
ਹਾਂਜੀ, ਉਹ ਉਹਨਾਂ ਨੇ ਮਤਲਬ ETT ਕੀਤੇ ਜਿਹੜੇ ਵਿਦਿਆਰਥੀ ਬੈਠੇ ਜਾਂ ਕੈਂਡੀਡੇਟ ਬੈਠੇ ਜਿਹੜੇ ਲਗਭਗ ਸਿਲੈਕਟਡ ਹੋ ਚੁੱਕੇ ਨੇ, ਜਿਹਨੂੰ ਜੁਆਇਨਿੰਗ ਦੀ ਵੇਟ ਕਰ ਰਹੇ ਨੇ, ਉਹਨਾਂ ਨਾਲ ਵੀ ਮਾੜੇ ਗੰਦੇ ਗੰਦੇ ਸ਼ਬਦ ਦੀ ਵਰਤੋਂ ਕਰਦੇ ਉਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ
ਜੀ। ਇਹ ਤਾਂ ਸੁਣਿਆ ਸੀ ਵੀ punjab police ਆ ਜਿਹੜੀ ਉਹ ਬਹੁਤ ਵਧੀਆ ਕੰਮ ਕਰਦੀ ਆ, ਨਸ਼ਾ ਛਡਾਉਂਦੀ ਆ ਜਾਂ ਪ੍ਰੇਰਿਤ ਕਰਦੀ ਆ, ਇਹੋ ਜਿਹੇ ਸੈਮੀਨਾਰ ਜੇ ਦੇਖਣ ਨੂੰ ਮਿਲਦੇ ਸੀਗੇ, ਪਰ ਆਹ ਪਹਿਲੀ ਵਾਰੀ ਸੁਣ ਲਿਆ ਵੀ punjab police ETT ਵਾਲਿਆਂ ਨੂੰ ਦੱਸ ਰਹੀ ਹੈ ਵੀ ਤੂੰ ਵਿੱਕੀ ਗੌਂਡਰ ਬਣੇਗਾ, ਤੂੰ ਫਲਾਨਾ ਗੈਂਗਸਟਰ ਬਣੇਗਾ, ਤੂੰ ਫਲਾਨਾ ਗੈਂਗਸਟਰ, ਬਾਏ ਨੇਮ ਇਹਨਾਂ ਨੂੰ ਕਿਹਾ ਗਿਆ ਹੈਗਾ। ਤੇ ਜਿਹੜੀ ਕੁੜੀਆਂ ਨਾਲ ਬਦਸਲੂਕੀ ਕੀਤੀ ਗਈ ਆ ਉਹ ਅਲੱਗ। ਹੁਣ ਇਹਦਾ ਜਵਾਬ ਮੈਨੂੰ ਲੱਗਦਾਗਾ ਵੀ ਸਾਨੂੰ ਤਾਂ ਲੱਗਦਾ ਵੀ ਇਦੋਂ ਉੱਪਰ ਵਾਲੀ ਕੋਈ ਗੱਲ ਨਹੀਂ ਰਹਿ ਗਈ। ਤਸ਼ੱਦਦ ਹੁੰਦਾ ਸੀ, ਟਾਰਚਰ ਹੁੰਦੇ ਸੀ, ਪਰ ਜਿਹੜਾ ਆਹ ਲੈਵਲ ਦਾ ਟਾਰਚਰ ਆ, ਇਹ ਦੇਖ ਲਓ ਵੀ ਹੁਣ ਗੈਂਗਸਟਰ ਕੌਣ ਪੈਦਾ ਕਰਦਾ, ਕੀ ਗੈਂਗਸਟਰ punjab police ਪੈਦਾ ਕਰ ਰਹੀ ਹੈ, ਇੱਕ ਵੱਡਾ ਪ੍ਰਸ਼ਨ ਚਿੰਨ੍ਹ ਆ ਬਾਈ। ਹੁਣ ਉਦੋਂ ਬਾਅਦ ਫਿਰ ਉਦੋਂ ਬਾਅਦ ਕੀ ਹੋਇਆ ਤੁਹਾਡੇ ਨਾਲ?
ਉਦੋਂ ਬਾਅਦ ਸਰ ਅਸੀਂ ਮਤਲਬ ਜਿਵੇਂ ਤੁਹਾਨੂੰ ਦੱਸਿਆ ਵੀ ਡੀਸੀ ਦਫ਼ਤਰ ਉੱਥੇ ਦੇ ਕੇ ਆਏ ਸੀਗੇ ਐਪਲੀਕੇਸ਼ਨ ਵੀ, ਪਰ ਉੱਥੇ ਜਿਹੜਾ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਗਾਲਾਂ ਤੋਂ ਇਲਾਵਾ ਕੀ ਕੀ ਕੀਤਾ ਗਿਆ। ਜਦੋਂ ਕੁਝ ਸਾਥੀ ਆਪਣੇ ਬਚਾਅ ਵਾਸਤੇ ਵਾਹਣ ਵਿੱਚ ਜਾਂ ਉੱਥੇ ਖੇਤਾਂ ਵਿੱਚ ਭੱਜੇ, ਉਸ ਤੋਂ ਬਾਅਦ ਉੱਥੇ ਉਹ ਇੱਕ ਥਾਂ ਤੇ ਬੈਠ ਗਏ ਕਿ ਚਲੋ ਜਿਨ੍ਹਾਂ ਨੂੰ ਲਿਜਾਣਾ ਸੀਗਾ, ਜਿਵੇਂ ਕਰਨਾ ਸੀਗਾ ਉਹ ਕਰ ਲਿਆ, ਇਸ ਤੋਂ ਬਾਅਦ ਸਾਨੂੰ ਕੁਝ ਨਹੀਂ ਕਹਿੰਦੇ, ਅਸੀਂ ਆਪਦੇ ਘਰੇ ਵਾਪਸ ਚਲੇ ਜਾਂਗੇ। ਪਰ ਇਸ ਤੋਂ ਬਾਅਦ ਅੱਗੋਂ ਵੈਨਾਂ ਲਿਆ ਕੇ ਅੱਗੋਂ ਦੁਬਾਰਾ ਉਹੀ ਪੁਲਿਸ ਆ ਕੇ ਉਹਨਾਂ ਨੂੰ ਘੇਰ ਕੇ ਉੱਥੇ ਫੇਰ ਭੱਦੀ ਸ਼ਬਦਾਵਲੀ ਵਰਤੀ ਕਿ ਜਦੋਂ ਉਹ ਬੈਠਿਆਂ ਵਿੱਚੋਂ ਇਹ ਕਹਿੰਦੇ ਸੀ ਕਿ ਸਰ ਸਾਡੀਆਂ ਭੈਣਾਂ ਬੈਠੀਆਂ ਨੇ, ਤੁਸੀਂ ਕਿਰਪਾ ਕਰਕੇ ਇਹ ਵਾਲੀ ਸ਼ਬਦਾਵਲੀ ਨਾ ਵਰਤੋ, ਉਹਨੂੰ ਵਿੱਚੋਂ ਜਿਹੜਾ ਬੋਲਦਾ ਸੀ ਉਹਨੂੰ ਵਿੱਚੋਂ ਖੜਾ ਕਰਕੇ ਉਹਨੂੰ ਦੁਬਾਰਾ ਫੇਰ ਉਸੇ ਤਰੀਕੇ ਨਾਲ ਇੰਨਾ ਕੁ ਕੁੱਟਿਆ ਜਾਂਦਾ ਸੀ ਕਿ ਆਪਾਂ ਇਹ ਕਹਿ ਸਕਦੇ ਆ ਵੀ ਆਪਾਂ ਉਸ ਤਰ੍ਹਾਂ ਪਸ਼ੂ ਨੂੰ ਵੀ ਨਹੀਂ ਕੁੱਟਦੇ। ਅਸੀਂ ਜਦੋਂ ਉਹਨਾਂ ਨੂੰ ਇਹ ਕਿਹਾ ਵੀ ਸਰ ਤੁਸੀਂ ਜਿਵੇਂ ਵੀ ਹੈ ਤੁਹਾਨੂੰ, ਜੇਕਰ ਮੈਂ ਇੱਕ ਗੱਲ ਇੱਥੇ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਵੀ ਚਲੋ ਜੇਕਰ ਪ੍ਰਸ਼ਾਸਨ ਨੇ ਹੱਥ ਚੁੱਕਿਆ ਤਾਂ ਕਿਤੇ ਨਾ ਕਿਤੇ ਸਰਕਾਰ ਦੀ ਪਿੱਛੋਂ ਪਰਮਿਸ਼ਨ ਸੀਗੀ ਕਿ ਸਾਡੇ ਮੇਰੇ ਪਿੰਡ ਸਤੋਜ ਇਹਨਾਂ ਨੂੰ ਨਾ ਵੜਨ ਦਿੱਤਾ ਜਾਵੇ, ਤੇ ਚਾਹੇ ਤੁਹਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ। ਤੇ ਮੈਂ ਇਹ ਕਹਿੰਦਾ ਵੀ ਪ੍ਰਸ਼ਾਸਨ ਉਸ ਹੱਦ ਤੱਕ ਗਿਆ ਵੀ ਹੈ, ਜਿਸ ਹਿਸਾਬ ਨਾਲ ਉਹਨਾਂ ਨੇ ਸਾਨੂੰ ਕੁੱਟਿਆ, ਕਹਿ ਲਓ ਵੀ ਆਪਾਂ ਕਹਿ ਸਕਦੇ ਆ ਵੀ ਕਿਸੇ ਵੀ ਆਪਾਂ ਅਜੇ ਤੱਕ ਤੁਸੀਂ ਵੀਡੀਓ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਨਹੀਂ ਦੇਖਿਆ ਹੋਣਾ ਜਿਸ ਤਰ੍ਹਾਂ ਨਾਲ ਸਾਨੂੰ ਡਾਂਗਾਂ ਨਾਲ ਕੁੱਟਿਆ ਗਿਆ। ਪਲੱਸ ਉਸ ਤੋਂ ਬਾਅਦ ਉੱਥੇ ਕੋਈ ਮੀਡੀਆ ਕਵਰੇਜ ਨਹੀਂ ਸੀ। ਜਿੰਨੇ ਸਾਡੇ ਫੋਨ ਦੇ ਵਿੱਚ ਵੀਡੀਓ ਸੀ ਜਾਂ ਕੁਝ ਸੀ, ਉਹ ਜਿੰਨਿਆਂ ਨੂੰ ਸਾਰਿਆਂ ਨੂੰ ਲਿਜਾ ਕੇ ਉੱਥੇ ਥਾਣੇ ਦੇ ਵਿੱਚ ਉਹ ਫੋਨ ਖਲਵਾ ਖਲਵਾ ਕੇ ਸਾਰਿਆਂ ਕੋਲੋਂ ਵੀਡੀਓ ਡਿਲੀਟ ਕਰਵਾਈਆਂ ਗਈਆਂ, ਤਾਂ ਕਿ ਜਿਹੜੀ ਆ ਉਹਨਾਂ ਦੀ ਜਿਹੜਾ ਇਹ ਚਿਹਰਾ ਹੈ ਜਿਹੜਾ ਆਮ ਜਨਤਾ ਦੇ ਸਾਹਮਣੇ ਨਾ ਆ ਸਕੇ।
ਜੀ ਬਾਈ, ਤੁਹਾਨੂੰ ਕੀ ਲੱਗਦਾ ਤੁਹਾਡਾ ਕਸੂਰ ਕੀ ਆ? ਵੀ ETT ਕਰ ਲਈ, ਪੜ੍ਹ ਲਿਖ ਕੇ ਵਾਲੇ, ਜਾਂ ਤੁਸੀਂ ਫਿਰ ਕੋਈ ਸ਼ਰਾਰਤ ਕਰਤੀ, ਤੁਹਾਡਾ ਕਸੂਰ ਕੀ ਆ?
ਸਰ, ਸਾਡਾ ਕਸੂਰ ਇਹੀ ਹੈ ਕਿ ਸਾਡੇ ਮਾਪਿਆਂ ਨੇ ਸਾਡੇ ਤੇ ਖਰਚਾ ਕਰਿਆ ਸਰ, ਸਾਨੂੰ ETT ਕਰਵਾਈ ਤੇ ਇਸ ਯੋਗ ਬਣਾਇਆ ਕਿ ਅਸੀਂ ਪੜ੍ਹ ਲਿਖ ਕੇ ਅਧਿਆਪਕ ਬਣ ਕੇ ਸਕੂਲਾਂ 'ਚ ਪੜ੍ਹਾ ਸਕੀਏ। ਪਰ ਸਰਕਾਰ ਕਿਤੇ ਨਾ ਕਿਤੇ ਇਹ ਚਾਹੁੰਦੀ ਨਹੀਂ ਕਿ ਬਈ ਅਸੀਂ ਸਕੂਲਾਂ ਵਿੱਚ ਜਾਈਏ ਤੇ ਉਹਨਾਂ ਵੱਲੋਂ ਤਨਖਾਹਾਂ ਦੇ ਕੇ ਸਾਨੂੰ ਮਤਲਬ ਕਿ ਬੱਚਿਆਂ ਨੂੰ ਪੜ੍ਹਾਉਣ ਲਈ, ਵੱਧ ਤੋਂ ਵੱਧ ਅੱਗੇ ਪਹੁੰਚਾਉਣ ਲਈ ਬੱਚਿਆਂ ਤੇ ਜ਼ੋਰ ਲਾ ਕੇ ਪੜ੍ਹਾਇਆ ਜਾ ਸਕੇ। ਪਰ ਸਰਕਾਰ ਇਹ ਕਿਤੇ ਨਾ ਕਿਤੇ ਆਪਦੀਆਂ ਨਾਕਾਮੀਆਂ ਤੇ ਆਪਦੀਆਂ ਭੱਦੀਆਂ ਨੀਤੀਆਂ ਨੂੰ ਮਤਲਬ ਸਾਹਮਣੇ ਲਿਆ ਕੇ ਸਾਡੇ ਤੇ ਤਸ਼ੱਦਦ ਕਰਕੇ, ਸਾਡਾ ਬੁਰਾ ਹਾਲ ਕਰਕੇ ਸਾਨੂੰ ਪਿੱਛੇ ਹਟਾਉਣਾ ਚਾਹ ਰਹੀ ਹੈ ਸਰ।
ਜੀ ਹੁਣ ਬਈ ਜਿਹੜਾ ਤੁਹਾਡਾ ਨੌਕਰੀ ਵਾਲਾ ਕੰਮ ਆ, ਚਲੋ ਨੌਕਰੀ ਤੇ ਵੀ ਆਪਾਂ ਗੱਲ ਕਰ ਲੈਨੇ ਆ, ਪਰ ਉਦੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਗੱਲ ਆ ਇਹਦਾ, ਫਿਰ ਤੁਸੀਂ ਸਿੱਖਿਆ ਮੰਤਰੀ ਨੂੰ, ਜਿਵੇਂ ਹੁਣ ਤੁਸੀਂ ਤਾਂ ਬਾਹਰ 'ਚ ਹੀ ਬੈਠੇ ਨੇ, ਹੋਰ ਤੁਸੀਂ ਦੱਸਿਆ ਨਹੀਂ ਵੀ ਆਹ ਦੇਖੋ ਤੁਹਾਡੀ ਸਰਕਾਰ ਨੇ ਜਾਂ ਤੁਹਾਡੇ ਮੁਲਾਜ਼ਮਾਂ ਨੇ ਤਾਂ ਆਹ ਕੁਛ ਕਰਿਆ?
ਸਰ, ਸਾਡੇ ਨਾਲ ਜੋ ਵੀ ਹੋਇਆ, ਅਸੀਂ ਉਹਦਾ ਸਭ ਤੋਂ ਵੱਡਾ ਬੈਨਰ ਤੁਸੀਂ ਦੇਖਿਆ ਹੋਣਾ ਬਾਹਰ ਲਗਾ ਰੱਖਿਆ।
ਜੀ।
ਸਾਡੇ ਸਾਥੀਆਂ ਦੇ ਕਿੰਨੀਆਂ ਕਿੰਨੀਆਂ ਸੱਟਾਂ ਲੱਗੀਆਂ। ਸਟੇਟ ਕਮੇਟੀ ਮੈਂਬਰ ਬਲਿਹਾਰ ਜੀ ਤੇ ਪੁਲਿਸ ਵਾਲਿਆਂ ਨੇ ਦੋ ਡਾਂਗਾਂ ਪੂਰੀਆਂ ਤੋੜੀਆਂ ਜੀ, ਦੋ ਡਾਂਗਾਂ। ਇੱਕ ਸਾਥੀ ਦਾ ਆਪਣੇ ਗੋਡਾ ਫ੍ਰੈਕਚਰ ਹੋ ਗਿਆ ਜੀ, ਆਹ ਸਾਥੀ ਦੀ ਡਿਸਕ ਹਿੱਲ ਗਈ ਜੀ। ਇਸ ਤੋਂ ਇਲਾਵਾ ਵੀ ਬਾਕੀ ਕਈ ਸਾਥੀ ਸੀ ਜੋ ਸਾਹਮਣੇ ਨਹੀਂ ਆਉਣਾ ਚਾਹੁੰਦੇ ਸੀ, ਪਰ ਜਿੰਨੇ ਕੁ ਸਾਡੇ ਸਾਥੀ ਬਾਹਰ ਆਏ ਉਹਨਾਂ ਦੀਆਂ ਬਾਹਰ ਫੋਟੋਆਂ ਲੱਗੀਆਂ, ਤੁਸੀਂ ਦੇਖ ਸਕਦੇ ਜੇ।
ਕਿਹੜੇ ਮੁੰਡੇ ਦੀ ਤੁਹਾਡੀ?
ਇਹ ਸਾਰਾ ਕੁਝ ਸਿੱਖਿਆ ਸਕੂਲਾਂ ਜਾਂ ਉਸ ਕਹਿ ਲਓ ਜੋ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ, ਜੋ ਸਿੱਖਿਆ ਦੇ ਨਾਮ ਤੇ ਬਣੀ ਸੀ, ਜਿਹੜੀ ਸਰਕਾਰ ਸਿੱਖਿਆ ਦੇ ਨਾਮ ਤੇ ਬਣੀ ਸੀ, ਉਹ ਅਧਿਆਪਕਾਂ ਨੂੰ ਅੱਜ ਕੁੱਟ ਰਹੀ ਹੈ।
ਹੂੰ ਹੂੰ
ਜਿਹੜੇ ਕਹਿੰਦੇ ਸੀ ਸਾਡੀ ਸਰਕਾਰ ਇਸ ਤਾਂ ਅਧਿਆਪਕਾਂ ਤੇ ਡੰਡਾ ਤੱਕ ਨਹੀਂ ਚੁੱਕਿਆ ਜਾਏਗਾ, ਧਰਨਾ ਤੱਕ ਨਹੀਂ ਲੱਗੇਗਾ।
ਹੂੰ
ਤੁਸੀਂ ਦੇਖ ਲਓ, 199 ਦਿਨ ਹੋ ਗਏ ਕੱਚੇ ਮੁਲਾਜ਼ਮ ਸੰਗਰੂਰ ਟੈਂਕੀ ਤੇ ਖੁਰਾਣਾ ਪਿੰਡ ਵਿੱਚ 199 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਉਸ ਤੋਂ ਇਲਾਵਾ ਆਪਣੇ 1158 ਪ੍ਰੋਫੈਸਰ, ਆਪਣੀ ਭੈਣ ਬਲਵਿੰਦਰ ਕੌਰ ਜਿੰਦੀ ਇਸ ਗੰਦੀ ਸਰਕਾਰ ਨੇ ਜਾਨ ਲੈ ਲਈ, ਉਹਦੇ ਛੋਟੇ ਛੋਟੇ ਬੱਚਿਆਂ ਤੋਂ ਇੱਕ ਮਾਂ ਦਾ ਸਾਇਆ ਖੋਹ ਲਿਆ। ਉਸ ਤੋਂ ਇਲਾਵਾ ਅੱਜ ਸਾਨੂੰ 82 ਦਿਨ ਹੋ ਗਏ ਸਿੱਖਿਆ ਮੰਤਰੀ ਦੇ ਬਾਹਰ ਦੇ ਮੂਹਰੇ ਬੈਠੇ ਆ, ਪਰ ਅੱਜ ਤੱਕ ਵੀ ਸਾਡੇ ਕੋਲ ਇੱਥੇ ਆ ਕੇ ਮਿਲਿਆ ਨਹੀਂ ਵੀ ਹਾਂ ਤੁਹਾਡਾ ਹੱਲ ਕਰਾਂਗਾ ਜਾਂ ਨਾ ਕਰਾਂਗਾ।
ਉਸ ਤੋਂ ਇਲਾਵਾ ਸਾਡੀ ਭਰਤੀ ਕੋਰਟ ਵਿੱਚ ਹੈ। ਇਹ ਭਰਤੀ ਕੋਰਟ ਵਿੱਚ ਵੀ ਸਰਕਾਰ ਦੀਆਂ ਕੋਝੀਆਂ ਚਾਲਾਂ ਕਰਕੇ ਗਈ ਹੈ, ਨਾ ਕਿ ਸਾਡੇ ਕਰਕੇ ਗਈ ਹੈ। ਸਰਕਾਰ, ਇਹ ਨਿਕੰਮੀ ਸਰਕਾਰ ਕੋਈ ਨਾ ਕੋਈ ਨੋਟੀਫਿਕੇਸ਼ਨ ਦੇ ਵਿੱਚ ਇਹੋ ਜਿਹੀ ਕੁੰਡੀ ਛੱਡ ਦਿੰਦੀ ਹੈ ਜਿਸ ਕਰਕੇ ਭਰਤੀਆਂ ਕੋਰਟ ਦੇ ਵਿੱਚ ਜਾਂਦੀਆਂ ਨੇ ਤਾਂ ਸਾਲਾਂ ਬੱਧੀ ਅੱਗੇ ਤੁਰ ਜਾਂਦੀਆਂ ਨੇ। ਦੇਖੋ, 2022 ਵਿੱਚ ਭਰਤੀ ਆਈ, 2023 ਚੜ ਗਿਆ, 5 ਜਨਵਰੀ 5 ਮਾਰਚ ਨੂੰ ਪੇਪਰ ਹੋਇਆ ਜੀ। ਉਸ ਤੋਂ ਬਾਅਦ ਰਿਜ਼ਲਟ ਲੈਣ ਲਈ ਵੀ ਭਰਤੀ ਦੇ ਕੇਸ ਲੱਗੇ, ਉਹ ਵੀ ਆਪਦੇ ਫੰਡ ਕਲੈਕਟ ਕਰਕੇ ਅਸੀਂ ਕੇਸ ਖਾਰਜ ਕਰਵਾਏ। ਉਸ ਤੋਂ ਬਾਅਦ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਜੁਲਾਈ ਵਿੱਚ। ਅੱਜ 2024 ਚੜਨ ਲੱਗ ਰਿਹਾ ਹੈ, ਪਰ ਸਰਕਾਰ ਨੇ ਅਜੇ ਤੱਕ ਸਾਨੂੰ ਕੋਈ ਸਕੂਲਾਂ 'ਚ ਇੱਕ ਸਿੰਗਲ ਟੀਚਰ ਵੀ ਪ੍ਰਾਇਮਰੀ ਕੋਈ ਸਕੂਲਾਂ 'ਚ ਨਹੀਂ ਭੇਜਿਆ। ਨਾ ਤਾਂ ਇਹ ਸਰਕਾਰ ਨੇ ਕੋਈ ਨਵੀਂ ਭਰਤੀ ਕੱਢੀ। ਜੋ ਸਾਡਾ ਨੋਟੀਫਿਕੇਸ਼ਨ ਆਇਆ ਸੀ ਪਿਛਲੀ ਸਰਕਾਰ ਦੇ ਟਾਈਮ, ਉਸੇ ਉਸੇ ਨੋਟੀਫਿਕੇਸ਼ਨ ਦੇ ਬੇਸ ਤੇ ਸਾਡੀ ਭਰਤੀ ਅਕਤੂਬਰ ਵਿੱਚ ਇਹਨੂੰ ਰੀ ਐਡਵਰਟਾਈਜ਼ਮੈਂਟ ਕਰਕੇ ਦਿੱਤਾ ਗਿਆ ਹੈ। ਇਸ ਸਰਕਾਰ ਵੱਲੋਂ ਕੋਈ ਵੀ ਨਵੀਂ ਭਰਤੀ, ਜਿਹੜੇ ਕਹਿੰਦੇ ਨਾ 27,000 ਨੌਕਰੀਆਂ ਦਿੱਤੀਆਂ, ਇਹ ਸਭ ਲਾਰੇ ਹੈ। ਜੇ ਕੋਈ ਪੜ੍ਹਿਆ ਲਿਖਿਆ ਵਰਗ ਹੈ, ਉਹਨੂੰ ਪਤਾ ਹੈ ਇਸ ਗੰਦੀ ਸਰਕਾਰ, ਨਿਕੰਮੀ ਸਰਕਾਰ ਨੇ ਜੋ ਦਿੱਲੀ ਤੋਂ ਚੱਲ ਰਹੀ ਹੈ, ਉਸਨੇ ਕਿੰਨੀਆਂ ਕੁ ਨੌਕਰੀਆਂ ਪੰਜਾਬ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਨੇ।
ਜੀ, ਹੁਣ ਜਿਹੜਾ 30 ਤਰੀਕ ਵਾਲਾਗਾ, ਉਹ ਤੁਹਾਡਾ ਫੈਸਲਾ ਕਾਹਦਾ ਕਾਹਦਾ ਆਉਣਾਗਾ, ਵੀ ਨੌਕਰੀ ਮਿਲਣ ਦਾ ਜਾਂ ਕੋਈ ਹੋਰ ਪੇਚ ਫਸਿਆ ਵਾਗਾ?
ਉਹਦੇ 'ਚ ਸਰਕਾਰ ਨੇ ਇੱਕ ਪੰਜਾਬੀ ਕੁਆਲੀਫਾਈ ਟੈਸਟ ਰੱਖਿਆ ਜੀ ਗਰੁੱਪ ਸੀ ਦੀਆਂ ਪੋਸਟਾਂ ਵਾਸਤੇ, ਵੀ ਪੰਜਾਬ ਵਿੱਚ ਜਿੰਨੀਆਂ ਵੀ ਗਰੁੱਪ ਸੀ ਦੀਆਂ ਪੋਸਟਾਂ ਭਰੀਆਂ ਜਾਣਗੀਆਂ, ਉਹਨਾਂ ਵਾਸਤੇ ਪੰਜਾਬੀ ਟੈਸਟ ਦੇਣਾ ਲਾਜ਼ਮੀ ਹੋਏਗਾ। ਉਹ ਸਰਕਾਰ ਦੀ ਗੰਦੀ ਨੀਤੀ ਕਹਿ ਲਓ, ਉਹਦੇ ਵਿੱਚ ਸਾਡਾ ਨੋਟੀਫਿਕੇਸ਼ਨ ਆਉਂਦਾ ਜੀ 12 ਅਕਤੂਬਰ ਨੂੰ, ਪਰ ਸਰਕਾਰ ਨੇ ਜੋ ਪੰਜਾਬੀ ਟੈਸਟ ਪਾਸ ਕਰਿਆ ਉਹ ਕੀਤਾ 28 ਅਕਤੂਬਰ ਨੂੰ ਕੈਬਨਿਟ ਦੇ ਵਿੱਚ। ਉਹ 16 ਦਿਨਾਂ ਦਾ ਡਿਫਰੈਂਸ ਉਹ ਸਾਡੀ ਭਰਤੀ ਤੇ ਜੋ ਕੋਰਟ ਦੇ ਕੇਸ ਦੇ ਰੂਪ ਵਿੱਚ ਜਾ ਕੇ ਹਾਈ ਕੋਰਟ ਵਿੱਚ ਪਹੁੰਚਿਆ ਜੀ। ਉਹ 16 ਦਿਨਾਂ ਦੇ ਡਿਫਰੈਂਸ ਕਰਕੇ ਨੋਟੀਫਿਕੇਸ਼ਨ ਚੈਲੰਜ ਕੀਤਾ ਗਿਆ ਹੈ, ਜਿਸ ਵਿੱਚ ਸਰਕਾਰ ਆਪਦਾ ਸਰਵਿਸ ਰੂਲ ਹੀ ਨਹੀਂ ਬਚਾ ਸਕਦੀ, ਉਹ ਸਰਕਾਰ ਕਰੇਗੀ ਕੀ? ਗਰੁੱਪ ਸੀ ਦੀ ਪੋਸਟ ਲਈ ਸਰਕਾਰ ਨੇ ਆਪਦਾ ਸਰਵਿਸ ਰੂਲ ਬਣਾਇਆ ਸੀ ਵੀ 31 ਅਕਤੂਬਰ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਆਉਣਗੀਆਂ, ਉਹਨਾਂ ਵਾਸਤੇ ਪੰਜਾਬੀ ਪੇਪਰ ਲੈਣਾ ਲਾਜ਼ਮੀ ਹੋਏਗਾ, ਪਰ ਸਰਕਾਰ ਆਪਣਾ ਬਣਾਇਆ ਸਰਵਿਸ ਰੂਲ ਹੀ ਨਹੀਂ ਬਚਾ ਸਕਦੀ, ਉਹ ਭਰਤੀਆਂ ਕੋਰਟ ਵਿੱਚੋਂ ਕਿੱਥੋਂ ਬਹਾਲ ਕਰਵਾਏਗੀ?
ਅੱਗੇ ਅੱਗੇ ਤੁਸੀਂ ਕੀ ਦੇਖ ਰਹੇ ਹੋ ਹੁਣ, ਜੇ ਅੱਗੇ ਨਹੀਂ ਤੁਹਾਡਾ ਮਸਲਾ ਹੱਲ ਹੁੰਦਾ, ਅੱਗੇ ਕੀ ਪਲਾਨ ਆ ਤੁਹਾਡਾ?
ਜੇ ਸਰਕਾਰ ਨੇ ਸਾਡੀ ਆਉਣ ਵਾਲੀ 30 ਤਰੀਕ ਵਿੱਚ ਸਾਡੀ ਭਰਤੀ ਨੂੰ ਕੋਰਟ ਦੇ ਵਿੱਚ ਬਾਹਰ ਨਾ ਕਢਵਾਇਆ, ਤਾਂ ਐਮਪੀ ਇਲੈਕਸ਼ਨ ਵਿੱਚ ETT ਵਾਲੇ ਫਿਰ ਇਹਨਾਂ ਦੇ ਉਦਘਾਟਨ ਵੀ ਕਰਨਗੇ, ਇਹਨਾਂ ਦੀਆਂ ਚੋਣ ਰੈਲੀਆਂ ਵੀ ਭੰਗ ਕਰਨਗੇ, ਇਹਨਾਂ ਦੇ ਚੋਣ ਜਲਸੇ ਵੀ ਭੰਗ ਕਰਨਗੇ। ਜਿੱਥੋਂ ਤੱਕ ਹੋਇਆ ਅਸੀਂ ਉੱਥੋਂ ਤੱਕ ਇਹਨਾਂ ਦੇ ਇਸ ਗੰਦੀ ਸਰਕਾਰ ਦਾ ਭੰਡੀ ਪ੍ਰਚਾਰ ਕਰਾਂਗੇ।
ਪਰ ਜਿਹੜਾ ਇੱਕ ਇਹ ਆ ਵੀ 36,000 ਨੌਕਰੀ, 27,000 ਨੌਕਰੀ, ਜਿਹੜਾ ਆਹ ਸਿਸਟਮ ਚੱਲ ਰਿਹਾ, ਕੱਚਿਆਂ ਤੋਂ ਪੱਕੇ ਕਰਤੇ, ਉਹ ਸਰਟੀਫਿਕੇਟ ਜਾਂ ਉਹ ਜਿਹੜਾ ਜੁਆਇਨਿੰਗ ਲੈਟਰ ਜਾਂ ਉਹ ਵੀ ਵੰਡਤਾ, ਉਹ ਕਈ ਮਾਸਟਰਾਂ ਨੇ ਕਹਿ ਵੀ ਦਿੱਤਾ ਵੀ ਅਸੀਂ ਹੋ ਗਏ ਜੀ ਪੱਕੇ, ਉਹ ਕੀ ਆ ਸੀਨ?
ਵੀਰੇ, ਸਭ ਕੁਝ ਇਹਨਾਂ ਦੀ ਡਰਾਮੇਬਾਜ਼ੀ ਹੈ। ਮੈਨੂੰ 36,000 ਜੇ ਇਹਨਾਂ ਨੇ ਐਡ ਜਾਂ ਨੋਟੀਫਿਕੇਸ਼ਨ ਦਿੱਤੀ ਹੈ ਅਖਬਾਰ ਵਿੱਚ, ਤਾਂ ਇਹ 36,000 ਨੌਕਰੀਆਂ ਦਾ ਇਸ਼ਤਿਹਾਰ ਵਿਖਾ ਦੇਣ, ਅਸੀਂ ਇੱਥੇ ਇੱਥੇ 36,000 ਨੌਕਰੀਆਂ ਦਿੱਤੀਆਂ। 41 61 ਭਰਤੀ ਆਈ ਸੀ ਕਾਂਗਰਸ ਟਾਈਮ, ਪਿਛਲੀ ਸਰਕਾਰ ਟਾਈਮ ਭਰਤੀ ਆਈ ਸੀ, ਉਹ ਵੀ ਭਰਤੀ ਆਈ ਸੀ ਤਾਂ 100 ਤੇ 15 ਕੇ 20 ਦਿਨ ਉੱਥੇ ਜਲੰਧਰ ਟੈਂਕੀ ਤੇ ਪ੍ਰਗਟ ਸਿੰਘ ਦੇ, ਸਿੱਖਿਆ ਮੰਤਰੀ ਪ੍ਰਗਟ ਸਿੰਘ ਦੇ ਸ਼ਹਿਰ ਜਲੰਧਰ ਟੈਂਕੀ ਤੇ ਬੀਐਡ ਵਾਲੇ ਬੈਠੇ ਰਹੇ ਸੀ, ਉਦੋਂ ਆਈ ਸੀ, ਉਦੋਂ 41 61 ਪੋਸਟ ਆਈ ਸੀ। ਸਾਨੂੰ 5994 ਪੋਸਟ ਮਿਲੀ ਹੈ। 84 ਦਿਨ ਖਰੜ ਮੋਰਚਾ ਲੱਗਿਆ, ਟੈਂਕੀ ਪ੍ਰੋਟੈਸਟ ਦੇਸੂ ਮਾਜਰੇ ਚੱਲਦਾ ਰਿਹਾ, ਉਦੋਂ ਸਾਨੂੰ 5994 ਪੋਸਟ ਪਿਛਲੀ ਸਰਕਾਰ ਦੇ ਗਈ ਸੀ। ਤੁਸੀਂ ਹਿਸਾਬ ਲਾ ਲਓ 2000
ਅੱਛਾ, ਤੁਸੀਂ ਉਹ ਆ ਜਿਹੜਾ ਕੋਲੇ ਆਮ ਆਦਮੀ ਪਾਰਟੀ ਦੇ ਵਰਕਰ ਆਉਂਦੇ ਹੁੰਦੇ ਸੀ ਜਾਂ ਇਹਨਾਂ ਦੇ ਜਿਹੜੇ ਹੁਣ ਮੰਤਰੀ ਬਣੇ ਆ।
ਹਾਂਜੀ ਹਾਂਜੀ, ਜਿਹੜੀ ਮੈਡਮ ਆਪਣੇ ਆਉਂਦੀ ਸੀ ਨਾ ਵੀ 5 ਮਿੰਟ 'ਚ ਅਸੀਂ ਐਮਐਸਪੀ ਦੇ ਦਿਆਂਗੇ, ਉਹ ਮੈਡਮ ਅੱਜ ਸਾਨੂੰ ਦਿਖਦੀ ਨਹੀਂ ਬਈ ਕਿੱਥੇ ਗਈ।
ਹੂੰ
ਸਾਨੂੰ 5 ਮਿੰਟਾਂ 'ਚ ਨੌਕਰੀ ਦੇ ਦਿਓ, 5 ਮਿੰਟਾਂ ਨਹੀਂ, 5 ਮਹੀਨਿਆਂ 'ਚ ਸਾਨੂੰ ਜੁਆਇਨਿੰਗ ਕਰਵਾ ਦਿਓ। ਅੱਜ ਅਸੀਂ ਪਿਛਲੇ 82 ਦਿਨਾਂ ਤੋਂ ਆਪਣੇ ਸਿੱਖਿਆ ਮੰਤਰੀ ਰਣਜੋਧ ਸਿੰਘ ਬੈਂਸ ਦੇ ਪਿੰਡ ਬੈਠੇ ਆ, ਸਾਨੂੰ ਤਾਂ ਜੁਆਇਨਿੰਗ ਦੇ ਦਿਓ। ਅਸੀਂ ਤਿੰਨ ਤਿੰਨ ਟੈਸਟ ਪਾਸ ਕੀਤੇ ਹੋਏ ਆ, ਸਾਡਾ ਕਸੂਰ ਕੀ ਹੈ ਇਹ ਤਾਂ ਦੱਸੋ। ਪੋਸਟਾਂ ਆਈਆਂ ਹੋਈਆਂ ਨੇ, ਪਰਸੋਨਲ ਨੇ ਸਾਰੀ ਦਿੱਤੀ ਹੋਈ ਹੈ ਉਹਦੀ ਕੁਐਰੀ ਆਪਣੇ ਵਿੱਤ ਮੰਤਰਾਲੇ ਤੋਂ ਪਾਸ ਨੇ, ਤੁਸੀਂ ਸਾਨੂੰ ਸਕੂਲਾਂ 'ਚ ਤਾਂ ਭੇਜੋ। ਅਸੀਂ ਸੜਕਾਂ ਤੇ ਬੈਠਣ ਲਈ ਨਵਾਂ ਸਾਲ ਸਾਰੇ ਮਨਾ ਰਹੇ ਆ, ਸਾਰੇ ਮੰਤਰੀ ਮਿਨਿਸਟਰ ਨਵਾਂ ਸਾਲ ਮਨਾਉਣ ਲਈ ਛੁੱਟੀਆਂ ਕੱਟਣ ਪਾਸੇ ਗਏ ਹੋਏ ਆ, ਅਦਰ ਸਟੇਟ ਵਿੱਚ ਗਏ ਹੋਏ ਆ, ਪਰ ਅੱਜ ਅਸੀਂ ਬੇਰੁਜ਼ਗਾਰ ਆਪਣੀ ਜੁਆਇਨਿੰਗ ਲੈਟਰਾਂ ਦੀ ਵੇਟ ਵਿੱਚ ਅੱਜ ਨਵਾਂ ਸਾਲ ਸਿੱਖਿਆ ਮੰਤਰੀ ਦੇ ਪਿੰਡ ਦੇ ਬਾਹਰ ਮਨਾ ਰਹੇ ਆ।
ਮੀਟਿੰਗ ਮੂਟਿੰਗ ਸੌਖੀ ਮਿਲ ਜਾਂਦੀ ਹੈ ਸਿੱਖਿਆ ਮੰਤਰੀ ਤੋਂ?
ਬਾਈ ਜੀ, ਮੀਟਿੰਗਾਂ ਕਹਿ ਲੋ ਛੇਤੀ ਕੋਈ ਨਹੀਂ ਦਿੰਦੇ। ਇਹ ਕਹਿੰਦੇ ਸੀ ਨਾ ਭਗਵੰਤ ਮਾਨ ਜੀ ਵੀ ਮੈਨੂੰ ਤਾਂ ਕਦੋਂ ਮਰਜ਼ੀ ਆ ਕੇ ਮਿਲ ਲਿਆ ਜੇ, ਮੈਂ ਤਾਂ ਆਮ ਬੰਦਾ। ਅੱਜ ਤੱਕ ਤੁਸੀਂ ਸਿਰਫ ਇੱਕ ਕਿਸਾਨ ਜਥੇਬੰਦੀ ਨਾਲ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਕਿਸੇ ਵੀ ਕੋਈ ਵੀ ਅਧਿਆਪਕ ਵਰਗ ਹੋਵੇ, ਚਾਹੇ ਬਾਕੀ ਜਥੇਬੰਦੀਆਂ ਹੋਣ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕੋਈ ਮੀਟਿੰਗ ਨਹੀਂ ਕੀਤੀ।
ਤੁਸੀਂ ਗਏ ਨਹੀਂ ਹੋਵੋਗੇ?
ਵੀਰੇ, ਅਸੀਂ ਸਤੋਜ ਸ਼ਾਂਤੀ ਪੂਰਵਕ ਗਏ ਸੀ ਤੇ ਉੱਥੇ ਮੀਟਿੰਗਾਂ ਦੇ ਰੂਪ ਵਿੱਚ ਸਾਨੂੰ ਗਾਲਾਂ, ਡੰਡੇ ਤੇ ਜੋ ਸਾਡੇ ਤੁਸੀਂ ਬਾਹਰ ਦੇਖ ਲਓ ਸਾਡੀਆਂ ਢੂਈਆਂ ਤੇ ਨਿਸ਼ਾਨ ਕਹਿ ਲਓ, ਪੱਕੀ ਤਰ੍ਹਾਂ ਡਾਂਗਾਂ ਦੇ ਰੂਪ ਵਿੱਚ ਇਹਨਾਂ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਜੀ।
ਹੂੰ ਹੂੰ ਨਹੀਂ, ਹੁਣ ਤਾਂ ਫਿਰ ਉਹ ਸਤੌਜ ਥੋੜੀ ਰਹਿੰਦੇ, ਉਹ ਤਾਂ ਸੀਐਮ ਹਾਊਸ ਰਹਿੰਦੇ, ਜਾਓ ਉੱਥੇ।
ਸਾਡਾ ਇਹਨਾਂ ਨੇ ਆਉਣ ਵਾਲੀ 30 ਤਰੀਕ ਨੂੰ ਹੱਲ ਨਾ ਕਰਿਆ ਤਾਂ ਅਸੀਂ ਸੀਐਮ ਹਾਊਸ, ਸਤੋਜ, ਇਹਨਾਂ ਦਾ ਕੋਈ ਵੀ ਐਮਪੀ ਹਲਕਾ ਨਹੀਂ ਛੱਡਣਾ। ਇਹਨਾਂ ਦਾ ਭੰਡੀ ਪ੍ਰਚਾਰ 27,000 36,000 ਮੁਲਾਜ਼ਮ ਪੱਕੇ ਕਰਨ ਦਾ, 27,000 ਨੌਕਰੀਆਂ ਦੇਣ ਦਾ, ਸਾਰੀਆਂ ਦੀਆਂ ਪੋਲਾਂ ਖੋਲਾਂਗੇ। ਹਰੇਕ ਚਾਹੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਅਸੀਂ ਆਪਣੇ ਹੱਕ ਲੈਣ ਲਈ ਲੜਾਂਗੇ।
ਤੇ ਜਿਹੜੇ ਪਹਿਲਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਆਉਂਦੇ ਹੁੰਦੇ ਸੀ ਧਰਨਿਆਂ 'ਚ, ਉਹਨਾਂ ਨੂੰ ਨਹੀਂ ਤੁਸੀਂ ਸੁਨੇਹੇ ਸੁਨੇਹੇ ਲਾਓ ਭਈ ਹੁਣ ਸਾਡੀ ਗੱਲ ਰੱਖੋ ਸਰਕਾਰ 'ਚ, ਹੁਣ ਤਾਂ ਤੁਸੀਂ ਐਮਐਲਏ ਬਣ ਗਏ, ਮੰਤਰੀ ਬਣ ਗਏ।
ਮੇਰੇ ਹਲਕੇ ਦਾ ਬੱਲੂਆਣਾ, ਅਬੋਹਰ, ਜਲਾਲਾਬਾਦ, ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਹੋਏ ਆ। ਉਹ ਸਿਰਫ ਚਲੋ ਚਾਹੇ ਮਜ਼ਾਕੀਆ ਗੱਲ ਵਿੱਚ ਕਹਿੰਦੇ ਆ, ਉਹ ਸਿੱਧਾ ਸਾਨੂੰ ਕਹਿੰਦੇ ਆ ਵੀ ਸਾਡੇ ਹੱਥ ਵਸ ਕੁਛ ਨਹੀਂ, ਸਾਡੀ ਤਾਂ ਚੱਲਦੀ ਨਹੀਂ। ਉਹਨਾਂ ਨੇ ਸਿੱਧਾ ਇਹ ਸਪਸ਼ਟ ਕਿਹਾ ਹੈ, ਸਾਡੀ ਤਾਂ ਚੱਲਦੀ ਨਹੀਂ। ਇੱਥੋਂ ਤੱਕ ਕਿ ਪਿਛਲਾ ਵਿਧਾਨ ਸਭਾ ਸੈਸ਼ਨ ਹੋਇਆ, ਉੱਥੇ ਕੋਈ ਇੱਕ ਮੰਤਰੀ ਬੋਲਣ, ਸਾਡੀ ਆਵਾਜ਼ ਚੁੱਕਣ ਲੱਗਿਆ ਸੀ, ਉਹਨੂੰ ਬੋਲਣ ਤੱਕ ਦਾ ਵਿਧਾਨ ਸਭਾ 'ਚ ਟਾਈਮ ਨਹੀਂ ਦਿੱਤਾ। ਸਾਡੀ ਆਵਾਜ਼ ਇੱਥੋਂ ਤੱਕ ਕਿ ਕਿਸੇ ਨੇ ਵੀ ਨਹੀਂ ਚੁੱਕੀ। ਅਸੀਂ ਜਿੰਨਾ ਵੀ ਐਫਰਟ ਕਰ ਰਹੇ ਹਾਂ ਆਪਦੇ ਵੱਲੋਂ, ਕੋਰਟ ਵਿੱਚ ਵੀ ਕੇਸ ਹੋਇਆ, ਉਸ ਨੂੰ ਵੀ ਅਸੀਂ ਇੱਕ ਸੀਨੀਅਰ ਵਕੀਲ ਆਪਣੇ ਝਾਂਜੀ ਸਾਹਿਬ ਕੀਤੇ ਹੋਏ ਆ, ਉਹਨਾਂ ਨੂੰ 10 ਲੱਖ ਅਸੀਂ ਫੀਸ ਪੇ ਕੀਤੀ ਹੈ। ਉਸ ਤੋਂ ਇਲਾਵਾ HS Saini ਕਰੇ ਹੈ, ਉਸ ਤੋਂ ਇਲਾਵਾ ਅਭਿਸ਼ੇਕ ਕੁਮਾਰ ਜੀ, ਅਭਿਸ਼ੇਕ ਪ੍ਰੇਮੀ ਜੀ ਕਰੇ ਹੈ। 14-15 ਲੱਖ ਚ ਅਸੀਂ ਤਿੰਨ ਵਕੀਲ ਕਰਕੇ ਆਪਦਾ ਕੇਸ ਡਿਫੈਂਡ ਕਰਵਾ ਰਹੇ ਹਾਂ ਜੀ।
ਤੇ ਤੁਸੀਂ ਵੋਟਰ ਸੂਚੀ ਚੈੱਕ ਕਰੀ, ਕੀ ਪਤਾ ਤੁਹਾਡੀਆਂ ਵੋਟਾਂ ਬੂਟੀ ਨਾ ਕੱਟਦੀਆਂ ਹੁਣ।
ਸਰ, ਇਹ ਤਾਂ ਹੁਣ ਵੋਟਾਂ
ਤਾਂ ਹੀ ਨਹੀਂ ਮਸਲਾ ਹੱਲ ਹੋ ਰਿਹਾ, ਫਿਰ ਇਹੀ ਹੋ ਸਕਦਾ।
ਸਰ, ਇਹ ਤਾਂ ਹੁਣ ਸਰਕਾਰ ਜਾਣੇ, ਜੇਕਰ ਮੁਲਾਜ਼ਮ ਵਰਗ ਨੇ ਸਰਕਾਰ, ਤੁਹਾਨੂੰ ਵੀ ਪਤਾ ਮੁਲਾਜ਼ਮ ਵਰਗ ਨੇ ਆਮ ਆਦਮੀ ਸਰਕਾਰ ਲਿਆਂਦੀ ਸੀ ਤਾਂ ਮੁਲਾਜ਼ਮ ਵਰਗ ਨੇ ਹੀ ਇਸ ਸਰਕਾਰ ਨੂੰ ਥੱਲੇ ਲਾਉਣਾ, ਕਿਉਂਕਿ ਪਤਾ ਨਹੀਂ ਉਹ ਜਿਹੜੇ ਕਮਰਿਆਂ 'ਚ ਬੈਠਦੇ ਐ, ਉੱਥੇ ਕੋਈ ਵੀ ਬੰਦਾ ਜਦੋਂ ਬਣ ਕੇ ਜਾਂਦਾ ਰਹਿੰਦਾ ਜਾਂ ਉਹ ਕੁਰਸੀ ਤੇ ਬੈਠ ਜਾਂਦਾ, ਉੱਥੇ ਹਵਾ ਹੀ ਇਹੋ ਜਿਹੀ ਚੱਲ ਪੈਂਦੀ ਹੈ ਜਾਂ ਜਿਹੜੀ ਵੀ ਪਿਛਲੀਆਂ ਸਰਕਾਰਾਂ ਵਾਂਗ ਕਰਨ ਲੱਗ ਜਾਂਦੇ ਆ। ਪਰ ਇਹ ਸਰਕਾਰ ਤਾਂ ਪਿਛਲੀ ਸਰਕਾਰ ਤੋਂ ਵੀ ਗਈ ਗੁਜਰੀ ਹੋਊਗੀ। ਪਿਛਲੇ ਦਿਨੀ ਤੁਸੀਂ ਵੇਖਿਆ ਜਦੋਂ ਸੀਐਮ ਸਾਹਿਬ ਆਪਣੇ ਸੈਕਟਰੀਏਟ ਗਏ ਸੀ ਤਾਂ ਉਸ ਸੈਕਟਰੀਏਟ ਨੇ ਇਹਨਾਂ ਤੇ ਫੁੱਲ ਬਰਸਾਏ ਸੀ, ਤਾਂ ਹੁਣ ਪਿੱਛੇ ਜੀ ਤੁਸੀਂ ਦੇਖਿਆ ਨਾ ਉਹ ਸੈਕਟਰੀਏਟ ਨੇ ਇਹਨਾਂ ਤੇ ਪੂਰਾ ਨਾਰੇਬਾਜ਼ੀ ਮੁਰਦਾਬਾਦ ਇਹਨਾਂ ਦੀ ਕਰੀ ਹੈ। ਇਹਨਾਂ ਕੇ ਇਸ ਸਰਕਾਰ ਨੇ ਮੁਲਾਜ਼ਮ ਵਰਗ ਨੂੰ ਤੰਗ ਕਰ ਰੱਖਿਆ
ਜੀ। ਸੋ ਇਹ ETT ਵਾਲੇ ਨੌਜਵਾਨ ਨੇ ਜਿਹੜੇ ਇੱਥੇ ਬੈਠੇ ਨੇ ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ, ਜਾਂ ਆਪਾਂ ਪਿੰਡ ਦੇ ਬਾਹਰ ਕਹਿ ਲਈਏ, ਜਾਂ ਇਹ ਉਹ ETT ਵਾਲੇ ਨੇ ਜਿਹੜਿਆਂ ਨੂੰ ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਦੱਸਦਾ ਹੈਗਾ ਵੀ ਤੁਸੀਂ ਫਲਾਨੇ ਫਲਾਨੇ ਗੈਂਗਸਟਰ ਬਣੋਗੇ ਜਾਂ ਤੁਹਾਨੂੰ ਫਲਾਨੇ ਫਲਾਨੇ ਬਣਾਵਾਂਗੇ। ਇਹ ਹੁਣ ਦੇਖ ਲਓ ਵੀ ਪਹਿਲਾਂ ਵਾਲੀਆਂ ਸਰਕਾਰਾਂ ਤੇ ਵੀ ਦੋਸ਼ ਲੱਗੇ, ਬੜਾ ਕੁਝ ਹੋਇਆ, ਪਹਿਲਾਂ ਪੰਜਾਬ ਨੇ ਸੰਤਾਪ ਵੀ ਬਹੁਤ ਭੋਗਿਆ, ਪਰ ਇਹ ਅੱਜ ਦਾ ਨੌਜਵਾਨ ਆ ਪੜ੍ਹਿਆ ਲਿਖਿਆ, ਤੇ ਇਹ ਹੁਣ ਵੱਡਾ ਪ੍ਰਸ਼ਨ ਚਿੰਨ੍ਹ ਆ ਵੀ ਹੁਣ ਗੈਂਗਸਟਰ ਕੌਣ ਪੈਦਾ ਕਰ ਰਿਹਾ ਹੈਗਾ, ਕਿ ਪਹਿਲਾਂ ਵਾਲੇ ਜਾਂ ਅੱਜ ਵਾਲੇ? ਇਹ ਵੱਡਾ ਸਵਾਲ ਆ। ਇਹ ਸਵਾਲ ਤੁਹਾਡੇ ਤੱਕ ਛੱਡ ਕੇ ਜਾਂਦੇ ਆ, ਤਾਂ ਤੁਸੀਂ ਆਪਦਾ ਜਿਹੜਾ ਕਮੈਂਟ ਆ ਜਾਂ ਆਪਦੀ ਟਿੱਪਣੀ ਆ ਉਹ ਕਰਕੇ ਦੱਸਿਓ ਵੀ ਆ ਹੁਣ ਅਸੀਂ ਕਿੱਧਰ ਨੂੰ ਜਾ ਰਹੇ ਆ, ਜਾਂ ਇਹ ਜਿਹੜੇ ਨੌਜਵਾਨ ਆ ਇਹ ਕਿਹਦੇ ਬਾਹਰ ਚ ਜਾ ਕੇ ਬੈਠਣ ਜਾਂ ਕਿੱਥੋਂ ਆਪਦਾ ਹੱਕ ਮੰਗਣ। ਜਿੱਥੇ ਜਾਂਦੇ ਆ ਉੱਥੇ ਇਹਨਾਂ ਨੂੰ ਗਾਲਾਂ, ਡਾਂਗਾਂ ਜਾਂ ਇਹ ਸੁਣਨ ਨੂੰ ਮਿਲਦਾ ਵੀ ਇਹ ਗੈਂਗਸਟਰ ਨੇ। ਸੋ ਇਹ ਰਿਪੋਰਟ ਸੀ ਸਾਡੀ, ਇਹ ਰਿਪੋਰਟ ਗੰਭੀਰਪੁਰ ਪਿੰਡ ਦੇ ਮੇਨ ਹਾਈਵੇ ਤੋਂ ਆ। ਕੁਝ ਹੋਰ ਕਹਿਣਾ ਬਾਈ ਜੀ ਤੁਸੀਂ?
ਬਸ ਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਚਾਹੇ ਚੇਤਾਵਨੀ ਸਮਝ ਲਓ, ਆਉਣ ਵਾਲੀ 30 ਜਨਵਰੀ ਨੂੰ ਜੇਕਰ ਸਾਡਾ ਕੋਰਟ ਵਿੱਚ ਭਰਤੀ ਬਾਹਰ ਕਢਵਾਉਣ ਲਈ ਨਾ ਕੋਈ ਐਫਰਟ ਕੀਤੇ ਤਾਂ ਅਸੀਂ ਇਹਨਾਂ ਦੇ ਚੋਣ ਜਲਸਿਆਂ ਸਭ ਕੁਝ ਭੰਗ ਕਰਾਂਗੇ। ਸਾਨੂੰ ਜੇ ਮਰਨ ਵਰਤ ਤੇ ਵੀ ਬੈਠਣਾ ਪਿਆ, ਅਸੀਂ ਆਪਣੀ ਜਾਨ ਦੀ ਬਾਜੀ ਵੀ ਲਾਵਾਂਗੇ, ਜੇਕਰ ਸਰਕਾਰ ਨੇ ਸਾਡਾ ਹੱਲ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਨਾ ਭੇਜਿਆ ਤਾਂ।
ਜੀ, ਧੰਨਵਾਦ ਜੀ।
ਪੰਜਾਬ ਸਰਕਾਰ ਮੁਰਦਾਬਾਦ,
ਤੁਸੀਂ ਆਪਦਾ ਸਮਾਂ ਦਿੱਤਾ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਘਰਸ਼ੀ ਸਾਥੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।